ਬੇੜਾ ਹੀ ਗਰਕ, ਬੇੜਾ ਹੀ ਗਰਕ। ਸੋਨੀਆ ਮਾਨ ਦਾ ਬੇੜਾ ਹੀ ਗਰਕ।
ਬੇੜਾ ਹੀ ਗਰਕ, ਬੇੜਾ ਹੀ ਗਰਕ।
ਕਿਸਾਨਾਂ ਦੇ ਟਰੈਕਟਰ ਚੜ੍ਹਾਉਣ ਵਾਲੀ ਸੋਨੀਆ ਮਾਨ ਦਾ ਰਹੇ ਕੱਖ ਨਾ।
ਰਹੇ ਕੱਖ ਨਾ, ਰਹੇ ਕੱਖ ਨਾ।
ਕਿਸਾਨਾਂ ਦੇ ਟਰੈਕਟਰ ਚੜ੍ਹਾਉਣ ਵਾਲੀ ਸੋਨੀਆ ਮਾਨ ਦਾ ਰਹੇ ਕੱਖ ਨਾ।
ਰਹੇ ਕੱਖ ਨਾ, ਰਹੇ ਕੱਖ ਨਾ।
ਸੋਨੀਆ ਮਾਨ ਦਾ ਬੇੜਾ ਹੀ ਗਰਕ।
ਬੇੜਾ ਹੀ ਗਰਕ, ਬੇੜਾ ਹੀ ਗਰਕ।
ਕੇਜਰੀਵਾਲ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਇਹੋ ਜਿਹੀ ਹਲਕਾ ਇੰਚਾਰਜ ਦਾ ਬੇੜਾ ਹੀ ਗਰਕ।
ਬੇੜਾ ਹੀ ਗਰਕ, ਬੇੜਾ ਹੀ ਗਰਕ।
ਹਲਕਾ ਇੰਚਾਰਜ ਦਾ ਥੇਹ ਹੋ ਜੇ। ਸੋਨੀਆ ਮਾਨ ਦਾ ਥੇਹ ਹੋ ਜੇ। ਸੋਨੀਆ ਮਾਨ ਦਾ ਬੇੜਾ ਹੀ ਗਰਕ।
ਬੇੜਾ ਹੀ ਗਰਕ, ਬੇੜਾ ਹੀ ਗਰਕ।
ਸੋਨੀਆ ਮਾਨ ਦਾ ਬੇੜਾ ਹੀ ਗਰਕ।
ਬੇੜਾ ਹੀ ਗਰਕ, ਬੇੜਾ ਹੀ ਗਰਕ।
ਸੋਨੀਆ ਮਾਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸੋਨੀਆ ਮਾਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਨਾਲ ਧੱਕਾ ਕਰਨ ਵਾਲੀ ਦਾ ਥੇਹ ਹੋ ਜੇ। ਕਿਸਾਨਾਂ ਨਾਲ ਧੱਕਾ ਕਰਨ ਵਾਲੀ ਦਾ ਥੇਹ ਹੋ ਜੇ। ਕਿਸਾਨਾਂ ਨਾਲ ਧੱਕਾ ਕਰਨ ਵਾਲੀ ਦਾ ਥੇਹ ਹੋ ਜੇ। ਗੁੰਡੇ ਪਾਲਣ ਵਾਲੀ ਦਾ ਥੇਹ ਹੋ ਜੇ। ਗੁੰਡੇ ਪਾਲਣ ਵਾਲੀ ਦਾ ਥੇਹ ਹੋ ਜੇ। ਕਿਸਾਨਾਂ ਨਾਲ ਧੱਕਾ ਕਰਨ ਵਾਲੀ ਦਾ ਥੇਹ ਹੋ ਜੇ। ਸੋਨੀਆ ਮਾਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸੋਨੀਆ।
ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਦਾ ਪਲਵਿੰਦਰ ਸਿੰਘ ਮਾਹਲ, ਸੂਬਾ ਪ੍ਰਧਾਨ ਜੀ। ਜਿਹੜਾ ਅੱਜ ਪੁਤਲੇ ਫੂਕੇ ਗਏ ਨੇ, 12 ਜ਼ਿਲ੍ਹਿਆਂ ਦੀ ਸਾਡੇ ਕੋਲ ਰਿਪੋਰਟ ਆਈ ਨੇ। ਇਹ ਸੋਨੀਆ ਮਾਹਲ ਹਲਕਾ ਇੰਚਾਰਜ ਰਾਜਾਸਾਂਸੀ ਦੀ, ਆਮ ਆਦਮੀ ਪਾਰਟੀ ਦੀ, ਜਿਹੜਾ ਪਿਛਲੇ ਦਿਨ ਇੱਕ ਕਿਸਾਨ ਦਾ ਝੋਨਾ ਵੱਢ ਕੇ ਲੈ ਗਏ ਸਨ ਆਮ ਆਦਮੀ ਪਾਰਟੀ ਦੇ ਆਗੂ ਗੁੰਡੇ, ਉਹਦੇ ਬਾਰੇ ਥਾਣਾ ਘੇਰ ਕੇ ਲੋਪੋਕੇ ਦਾ ਸਾਡੇ ਆਗੂ ਬੈਠੇ ਸਨ। ਸ਼ਾਂਤਮਈ ਧਰਨਾ ਚੱਲ ਰਿਹਾ ਸੀ, ਸ਼ਾਂਤ ਟ੍ਰੈਫਿਕ ਚੱਲ ਰਹੀ ਸੀ, ਆਪਣਾ ਰੋਸ ਪ੍ਰਦਰਸ਼ਨ ਕਰਨ ਲਈ ਥਾਣੇ ਅਗਾੜੀ ਬੈਠੇ ਸਨ ਵੀ ਉਹਦਾ ਪਰਚਾ ਕਰੋ ਜਿਹਨਾਂ ਨਜਾਇਜ਼ ਝੋਨਾ ਵੱਢਿਆ। ਉਧਰੋਂ ਇਹਨਾਂ ਦੇ ਗੁੰਡਿਆਂ ਨੇ, ਆਮ ਆਦਮੀ ਪਾਰਟੀ ਦੇ ਆਗੂਆਂ ਨੇ ਆਣ ਕੇ ਸਿੱਧੇ ਟਰੈਕਟਰ ਚੜ੍ਹਾਏ। ਜਥੇਬੰਦੀ ਵੱਲੋਂ ਉੱਥੇ ਲਗਾਤਾਰ ਰਾਤ ਧਰਨਾ ਚਲਾ ਕੇ ਉਹਨਾਂ ਦੇ 307 ਦੇ ਪਰਚੇ ਕਰਵਾਏ ਗਏ। ਪਰਚੇ ਹੋਣ ਦੇ ਬਾਵਜੂਦ ਵੀ ਉੱਥੋਂ ਗੱਡੀਆਂ ਛੱਡੀਆਂ ਗਈਆਂ, ਬੰਦੇ ਰਿਲੀਜ਼ ਕੀਤੇ ਗਏ ਤਿੰਨ। ਸਾਡੀ ਜਥੇਬੰਦੀ ਵੱਲੋਂ ਇਹ ਫੈਸਲਾ ਕੀਤਾ ਵੀ ਅਸਲੀ ਪਵਾੜੇ ਦੀ ਜੜ੍ਹ ਜਿਹੜੀ ਸੋਨੀਆ ਮਾਨ ਆ, ਜਿਹਨੇ ਹੱਲਾਸ਼ੇਰੀ ਦਿੱਤੀ, ਜਿਹਦੇ ਫੋਨ ਇਹ ਅੱਜ ਵੀ ਕਾਲ ਡਿਟੇਲਾਂ ਕਢਾ ਲਓ, ਇਹਦੇ ਦੇ ਜਿਹੜੇ ਦਫ਼ਤਰ ਤੇ ਕੰਮ ਕਰਦੇ ਆ, ਉਹਨਾਂ ਬੰਦਿਆਂ ਦੀ ਗੱਲ ਹੋ ਰਹੀ ਕਿ ਨਹੀਂ ਹੋ ਰਹੀ, ਤੁਹਾਨੂੰ ਸਾਬਤ ਹੋਊਗਾ ਵੀ ਗੱਲ ਜਿਹੜੀ ਹੋ ਰਹੀ ਸੀ। ਇਸ ਕਰਕੇ ਇਹ ਨਹੀਂ ਵੀ ਕਿਸਾਨਾਂ ਨਾਲ, ਹਲਕੇ ਦੇ ਵਿੱਚ ਹਾਹਾਕਾਰ ਮੱਚੀ ਆ, ਲਗਾਤਾਰ ਝੂਠੇ ਪਰਚੇ ਹੋ ਰਹੇ ਨੇ, ਜਿੱਥੇ ਕਿਤੇ ਇਹਨੇ ਨਜਾਇਜ਼ ਪਰਚੇ ਦਰਜ ਕਰਵਾ ਰਹੀ ਆ। ਦੂਜੇ ਨੰਬਰ ਤੇ ਸੱਤ ਖੱਡਾਂ ਭਗਵੰਤ ਮਾਨ ਸਾਹਿਬ ਨੂੰ, ਡੀਜੀਪੀ ਸਾਹਿਬ ਨੂੰ, ਆਪਦੀਆਂ ਇਨਵੈਸਟੀਗੇਸ਼ਨ ਆਪਦੀਆਂ ਏਜੰਸੀਆਂ ਰਹੀਆਂ ਪੁੱਛੋ, ਰਾਜੇ ਸਾਂਸੀ ਸੱਤ ਖੱਡਾਂ ਰੇਤਾ ਦੀਆਂ ਚੱਲ ਰਹੀਆਂ ਨਜਾਇਜ਼। ਇੱਥੇ ਤੇ ਕਿਸੇ ਨੇ ਆਪ ਦੇ ਖੇਤ 'ਚੋਂ ਰੇਤ ਚੁੱਕਣੀ ਹੁੰਦੀ ਤੇ ਮਾਈਨਿੰਗ ਵਾਲੇ ਆ ਜਾਂਦੇ ਨੇ। ਉਧਰ ਮਾਈਨਿੰਗ ਵਾਲੇ ਵਿਭਾਗ, ਪੁਲਿਸ ਵਿਭਾਗ ਸੁੱਤਾ ਵਾ। ਸੱਤ ਖੱਡਾਂ ਨਜਾਇਜ਼ ਰੇਤਾ ਦੀਆਂ ਚੱਲ ਰਹੀਆਂ ਨੇ। ਸਾਡੇ ਵੱਲੋਂ ਅੱਜ ਜ਼ਿਲ੍ਹਿਆਂ ਦੇ ਵਿੱਚ ਪੁਤਲੇ ਫੂਕੇ ਗਏ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਸੂਬਾ ਕਮੇਟੀ ਨਾਲ ਮੀਟਿੰਗ ਕਰਕੇ, ਜ਼ਿਲ੍ਹਿਆਂ ਦੀਆਂ ਮੀਟਿੰਗ ਕਰਕੇ ਉਹਦੇ ਵਿੱਚ ਉਹ ਸਖਤ ਐਕਸ਼ਨ ਲਵਾਂਗੇ, ਨਹੀਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਨੇ ਕਤਲ ਕਰਵਾ ਦੇਣੇ ਆ ਜਿਹੜੇ ਰਾਜਾ ਸਾਂਸੀ ਹਲਕੇ ਦੇ। ਜਿੰਨੀ ਗੁੰਡਾਗਰਦੀ ਰਾਜਾ ਸਾਂਸੀ ਹਲਕੇ 'ਚ ਹੋ ਰਹੀ ਆ, ਮੇਰੇ ਹਿਸਾਬ ਨਾਲ ਨਹੀਂ ਕਿਤੇ ਹੋਰ ਪੰਜਾਬ 'ਚ ਹੋ ਰਹੀ। ਸ਼ਾਂਤਮਈ ਸੰਘਰਸ਼ ਕਰਨ ਵਾਲੇ ਲੋਕਾਂ ਦੇ ਸਿੱਧੇ ਟਰੈਕਟਰ ਚਾੜ੍ਹੇ ਗਏ ਨੇ ਤੇ ਉਹਦੇ ਵਿੱਚ ਸੋਨੀਆ ਮਾਨ ਲੱਤ ਗੱਡ ਕੇ, ਅੱਜ ਵੀ ਸਾਨੂੰ ਰਿਪੋਰਟਾਂ ਨੇ ਸੂਤਰਾਂ ਦੇ ਹਵਾਲੇ ਤੋਂ, ਸਾਡੇ ਜਿਹੜੇ ਪਰਚਾ ਕਰਨ ਵਾਲੇ ਜਾਂ ਹੋਰ ਉਹਨਾਂ ਨੂੰ ਦਬਕਾਇਆ ਜਾ ਰਿਹਾ ਨੇ ਵੀ ਤੁਸੀਂ ਪਰਚੇ 'ਚੋਂ ਬਹਿ ਜਾਓ, ਤੁਸੀਂ ਗਵਾਹੀਆਂ ਤੋਂ ਮੁੱਕਰ ਜਾਓ, ਜਥੇਬੰਦੀ ਨੇ ਪਰਚਾ ਕਰਾਇਆ। ਇਹਨੂੰ ਦੱਸਣਾ ਚਾਹੁੰਦੇ, ਤੈਨੂੰ ਬੰਦੇ ਦਾ ਪੁੱਤ ਬਣਾ ਦਾਂਗੇ, ਸਾਰੇ ਜ਼ਿਲ੍ਹਿਆਂ 'ਚ ਤੇਰਾ ਜਲੂਸ ਤੇ ਤੇਰੀ ਆਮ ਆਦਮੀ ਪਾਰਟੀ ਦਾ ਜਲੂਸ ਕੱਢਾਂਗੇ। ਰਹਿ ਗਈ ਗੱਲ ਵਾਲੀ ਤਰਨ ਤਾਰਨ ਵਾਲੀ ਜਿਮਨੀ 'ਚ, ਜੇ ਸਰਕਾਰ ਨੇ, ਇਹ ਪਾਰਟੀ ਨੇ ਨਾ ਨੋਟਿਸ ਲਿਆ ਤੇ ਜਿਮਨੀ 'ਚ ਵੀ ਵੱਡੇ ਮਾਰਚ ਕੱਢ ਕੇ ਇਹਦੇ ਪੁਤਲੇ ਤੇ ਭਗਵੰਤ ਮਾਨ ਦੇ ਤੇ ਤੁਹਾਡਾ ਇਹਨਾਂ ਦੀ ਆਮ ਆਦਮੀ ਪਾਰਟੀ ਦਾ ਚੋਣ ਲੜ ਰਿਹਾ ਵਾ ਹਰਮੀਤ ਸੰਧੂ, ਉਹਦੇ ਪੁਤਲੇ ਫੂਕੇ ਜਾਣਗੇ ਵੀ ਆ ਇੱਕ ਹਲਕਾ ਇੰਚਾਰਜ ਲਈ ਇੰਨੀ ਗੁੰਡਾਗਰਦੀ ਕਰ ਰਹੀ ਤੇ ਕੱਲ੍ਹ ਨੂੰ ਐਮਐਲਏ ਬਣ ਕੇ ਤੂੰ ਕੀ ਕਰੇਂਗਾ ਜੀ? ਮਨੀਸ਼ ਸਿਸੋਦੀਆ ਇੱਥੇ ਅਫਸਰਾਂ ਨੂੰ ਫੋਨ ਕਰ ਰਿਹਾ ਵਾ ਵੀ ਇਹਦੀ ਸੋਨੀਆ ਮਾਨ ਦੀ ਮਦਦ ਕੀਤੀ ਜਾਵੇ। ਮਨੀਸ਼ ਸਿਸੋਦੀਆ ਨੂੰ ਕਹਿੰਦੇ ਵੀ ਪੰਜਾਬ ਦੇ ਸੁਭਾਅ ਤੋਂ ਤੁਸੀਂ ਵਾਕਫ ਨਹੀਂ ਜੋ। 550 ਸਾਲ ਦੀਆਂ ਜਿੱਤਾਂ ਕਰਦਾ ਜਿੱਤਦਾ ਆ ਰਿਹਾ ਪੰਜਾਬ ਸ਼ਾਂਤਮਈ ਨਾਲ, ਤੇ ਜੋ ਮਰਜ਼ੀ ਇੱਥੇ ਹੁੰਦਾ ਰਵੇ। ਜੇ ਤੁਸੀਂ ਆਖੋ ਵੇਰ ਕੇ ਡਾਂਗ ਦੇ ਜ਼ੋਰ ਨਾਲ ਪੰਜਾਬ ਨੂੰ ਦਬਾ ਲਾਂਗੇ, ਦੱਬਣ ਵਾਲਾ ਨਹੀਂ ਆ। ਆਉਣ ਵਾਲੇ ਦਿਨਾਂ ਦੇ ਵੇਖਿਓ ਇਹਦੇ ਸਿੱਟੇ ਕੀ ਨਿਕਲਦੇ ਆ, ਇਹਦਾ ਜਲੂਸ ਸਾਰੇ ਪੰਜਾਬ 'ਚ ਕੱਢ ਕੇ ਰੱਖ ਦਾਂਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਜੰਟ ਸਿੰਘ, ਬਲਾਕ ਪ੍ਰਧਾਨ ਅਜਨਾਲਾ। ਅਸੀਂ ਸੋਨੀਆ ਮਾਨ ਦਾ ਪੁਤਲਾ ਜਿਹੜਾ ਉਹ ਐਸ ਕਰਕੇ ਫੂਕਿਆ ਵੀ ਜੋ ਸਾਡਾ ਚੁਗਾਵੇਂ ਹਲਕੇ 'ਚ ਧਰਨਾ ਲੱਗਾ ਸੀ, ਇਹਨੇ ਸੋਨੀਆ ਮਾਨ ਨੇ ਗੁੰਡਾਗਰਦੀ ਕੀਤੀ ਆ, ਉੱਥੇ ਟਰੈਕਟਰ ਕਿਸਾਨਾਂ ਦੇ ਚਾੜ੍ਹਨ ਦੀ ਕੋਸ਼ਿਸ਼ ਕੀਤੀ ਆ। ਸਾਡੇ ਜਿਹੜੇ ਦੋ ਤਿੰਨ ਕਿਸਾਨ ਸੀ ਟਰੈਕਟਰ ਦੇ ਹੇਠ ਆ ਗਏ ਸੀ, ਉਹਦੇ ਕਰਕੇ ਅਸੀਂ ਸੋਨੀਆ ਮਾਨ ਦਾ ਜਿਹੜਾ ਪੁਤਲਾ ਫੂਕ ਰਹੇ ਆ। ਅਤੇ ਜਿਹੜੀ ਇਹਨੇ ਗੁੰਡਾਗਰਦੀ ਕਰਵਾਈ ਆ, ਜਿਹੜੇ ਬੰਦਿਆਂ ਤੇ ਅਸੀਂ ਪਰਚਾ ਕਰਵਾਇਆ ਆ, ਉਹ ਪਰਚਾ ਤੋੜਨਾ ਚਾਹੁੰਦੀ ਆ। ਅਸੀਂ ਸੋਨੀਆ ਮਾਨ ਨੂੰ ਦੱਸਣਾ ਚਾਹੁੰਦੇ ਆ ਵੀ ਜੇ ਤੂੰ ਪਰਚਾ ਉਹਨਾਂ ਬੰਦਿਆਂ ਦਾ ਕੈਂਸਲ ਕਰਵਾਇਆ ਜਾਂ ਸਾਡੇ ਤੇ ਵਿਰੋਧਤਾ ਕੀਤੀ, ਅਸੀਂ ਹਰ ਇੱਕ ਥਾਂ ਤੇਰਾ ਵਿਰੋਧ ਕਰਾਂਗੇ, ਧਰਨੇ ਲਾਏ ਜਾਣਗੇ।